ਸਰੰਦਰਪਾਸ ਪਰਮਾਰ ਉਹਨਾਂ ਦਾ ਪਹਿਲਾਂ ਦਾ ਤੁਸੀਂ ਆ ਸੁਣੋ ਇੱਕ ਸਨੇਚਰ ਕੈਪਸੂਲ ਹੁੰਦੇ ਆ ਉਹ ਵੇਚ ਰਿਆ ਸੀ ਵਿਚ ਵਟ ਟੂ ਨਾਟ ਅਲਾਉਡ ਅੰਡਰ ਸੈਕਸ਼ਨ 188 ਮੋਟੀਫਾਈਡ ਹੋਇਆ ਬੀਸੀ ਉਹ ਵੀ ਚਾਹੀਓ ਜਿਹੜਾ ਸੀਗਾ ਉਹ ਕਹਦਾ ਰੋਕ ਕਰ ਦਿੱਤਾ ਪਰ ਜਿਹੜੀਆਂ ਸੈਕਸ਼ਨ ਜਿਹਦੇ ਤੇ ਲੱਗਦੇ ਸੀ ਆ ਉਹਦੇ ਤੇ ਲਗਾ ਦਿੱਤੇ ਕਿਉਂਕਿ ਕਿਸੇ ਦੇ ਰੈਕੋ ਰੈਕੋ ਇਨਕੀਟ ਹੈਗਾ ਦੱਸ ਸਕਦਾ ਇਹ ਇਹਦਾ ਵੀ ਬੰਦਾ ਆ ਪ੍ਰਵਿੰਦਰ ਝੋਟਾ ਹੀ ਹੈ ਜੋ ਅਥਾਰਟੀ ਜੀ ਕੋ ਆਪਣੇ ਆਪ ਚ ਲਾਅ ਥੋੜਾ ਕਿਸੇ ਜਗ੍ਹਾ ਜਾ ਕੇ ਕਿਸੇ ਬੰਦੇ ਨੂੰ ਬਾਹਰ ਕੱਢ ਦੇ ਇਹ ਬੰਦਾ ਕਹੇ ਵੀ ਪ੍ਰਵਿੰਦਰ ਝੋਟਾ ਕੋਈ ਲਾਅ ਥੋੜੀ ਹੈ ਵੀ ਪ੍ਰਵਿੰਦਰ ਝੋਟਾ ਕਿਸੇ ਬੰਦੇ ਨੂੰ ਐ ਕਰ ਸਕਦਾ ਤੇ ਜੇ ਪ੍ਰਵਿੰਦਰ ਝੋਟਾ ਦਾ ਚਲੋ ਕਨੇਕ ਕੰਮ ਕਰਦਾ ਸੀ ਨਸ਼ਿਆਂ ਆਮਰਦ ਲੜਦਾ ਸੀ ਉਹ ਨਸ਼ੇ ਵੇਚਦਾ ਸੀ ਉਹਨਾਂ ਦੇ ਗਾਲਾਂ ਤੇ ਹੱਲ ਪਾਉਂਦਾ ਸੀ ਤੁਸੀਂ ਐਡਾ ਵੱਡਾ ਅਫਸਰ ਹੋਣ ਕੋਲੇ ਛੋਡੇ ਕੋਲੇ ਕਾਦੀ ਸਾਉਟੀ ਆ ਕੇ ਰਿਸ਼ਵਤ ਲੈਣ ਦੀ ਜੀ ਹੁਣ ਸੋਨੂੰ ਮੈਂ ਪੁੱਛਦਾ ਜੀ ਸੋਨੂੰ ਸੋਨੂੰ ਕੀ ਨੇ ਲ ਘਾਰ ਦੇਤਾ ਰਿਸ਼ਵਤ ਲੈਣ ਦਾ ਛੋਡੇ ਡੋਗ ਟ ਮੈਂ ਹੁਣ ਇਹਦੀ ਫੋਟੋ ਤੋਂ ਪੁੱਛ ਸਕਦਾ ਵੈਸਤਾ ਮੈਂ ਉਹਨੂੰ ਫੋਨ ਵੀ ਕਰਿਆ ਸੀ ਜੇਲ੍ਹ ਤੋਂ ਬਾਹਰ ਆ ਕੇ ਜਦੋਂ ਮੈਂ ਜੇਲ੍ਹ ਤੋਂ ਬਾਹਰ ਮੈਂ ਫੋਨ ਵੀ ਕਰਿਆ ਸੀ ਉਹਨ ਗੋਣ ਗੋਣ ਜੀ ਕਰਨ ਲੱਗ ਗਿਆ ਸੀ ਉਹ ਮੇਰੇ ਕੋਲ ਰਕਾਨ ਨੂੰ ਅੱਜ ਤਾਂ ਯਾਰ ਮੈਂ ਪੂਰਾ ਬਾਗੋ ਬਾਗ ਆ ਵੈਸ ਲੱਡੂ ਮੈਂ ਥੋੜੇ ਚਿਰ ਬਾਅਦ ਵੰਡਦਾ ਜਦੋਂ ਕੋਈ ਨਾ ਕੋਈ ਇਹ ਬੰਦਾ ਇਹਨਾਂ ਦਾ ਕਰਾਪਸ਼ਨ ਚੜ ਜਾਂਦਾ ਖਾਸ ਕਰ ਉਹ ਜਿਹਨੇ ਆਪਣੀ ਨਸ਼ਿਆਂ ਵਾਲੀ ਲਹਿਰ ਚ ਆਪਣੇ ਵਿਰੋਧੀ ਭੂਮਿਕਾ ਨਾ ਵਾਈ ਇੱਕ ਵੱਡੇ ਅਫਸਰ ਹੋਣ ਦੇ ਨਾਤੇ ਉਦੋਂ ਆਪਣੇ ਬਰਹਿੰડા ਇੱਕ ਬਹੁਤ ਵੱਡੇ ਅਫਸਰ ਸੀ ਬਰਹਿੰડા ਮਾਨਸਾਰੇ ਦੇ ਵੱਡੇ ਅਫਸਰ ਸੀਗੇ ਸਰੇਂਦਰ ਪਾਸ ਪ੍ਰਮਾਰ ਉਹਨਾਂ ਦਾ ਪਹਿਲਾ ਵਾਰ ਤੁਸੀਂ ਆ ਸੁਣੋ ਇੱਕ ਸਨੇਚਰ ਕੈਪਸੂਲ ਹੁੰਦੇ ਆ ਉਹ ਵੇਚ ਰਿਆ ਸੀ which one not allowed under section 188 modified ਹੋਇਆ ਬੀ ਸੀ ਉਹ ਚਾਰਜਿੰਗ ਉਹ ਜਿਹੜਾ ਸੀਗਾ ਉਹ ਕਹਦਾ ਰੋਕ ਕਰ ਦਿੱਤਾ ਪਰ ਜਿਹੜੀਆਂ ਸੈਕਸ਼ਨ ਜਿਹਦੇ ਤੇ ਲੱਗਦੀਆਂ ਸੀ ਆ ਉਹਦੇ ਤੇ ਲਗਾ ਦਿੱਤੀ ਕਿਉਂਕਿ ਕਿਸੇ ਦੇ ਇਮ ਰੈਟ ਨਹੀਂ ਕਿਹਨੇ ਚੈੱਕ ਨਾ ਕਰਤਾ ਇਹ ਜਿਹੜਾ ਵੀ ਬੰਦਾ ਹੈ ਪ੍ਰਵਿੰਦਰ ਝੋਟਾ ਹੀ ਹੈ ਨੋ ਅਥਾਰਟੀ ਇਹ ਕੋ ਆਪਣੇ ਆਪ ਚਲੋ ਥੋੜੋਆ ਕਿਸੇ ਜਗ੍ਹਾ ਜਾ ਕੇ ਕਿਸੇ ਬੰਦੇ ਨੂੰ ਬਾਹਰ ਕੱਢ ਕੇ ਇਹ ਬੰਦਾ ਕਹੇ ਆ ਵੀ ਪ੍ਰਵਿੰਦਰ ਝੋਟਾ ਕੋਈ ਲਾਓ ਥੋੜੀ ਹੈ ਵੀ ਪ੍ਰਵਿੰਦਰ ਝੋਟਾ ਕਿਸੇ ਬੰਦੇ ਨੂੰ ਐ ਕਰ ਸਕਦਾ ਤੇ ਇਹ ਪ੍ਰਵਿੰਦਰ ਝੋਟਾ ਦਾ ਚਲੋ ਕਨੇਕ ਕੰਮ ਕਰਦਾ ਸੀ ਨਸ਼ਿਆਂ ਆਮਰਦੋ ਲੜਦਾ ਸੀ ਉਹ ਨਸ਼ੇ ਵੇਚਦਾ ਸੀ ਉਹਨਾਂ ਦੇ ਗਾਲਾਂ ਤੇ ਹੱਲ ਪਾਉਂਦਾ ਸੀ ਤੁਸੀਂ ਐਡਾ ਵੱਡਾ ਅਕਸਰ ਹੋਣ ਕੋਲੇ ਛੋਡੇ ਕੋਲੇ ਕਾਹਦੀ ਥੋਟੀ ਆ ਗ੍ਰਿਸ਼ਪਤ ਲੈਣ ਦੀ ਜੀ ਇਹ ਬੰਦਾ ਐਡਾ ਕਰਪਟ ਹੈ ਸੋਨੂੰ ਮੈਂ ਦੱਸਦਾ ਇਹ ਕਰਪਸ਼ਨ ਜੀ ਆਪਾਂ ਨਸ਼ਿਆਂ ਵਾਲੀ ਮੇ ਮਸ਼ੇਰਦੇ ਉਹ ਲੈ ਕੇ ਰਹਿ ਜਾਂਦਾ ਡਰਾਗਰ ਰਿਪੋਰਟ ਮੇਰੀ ਬੀਜੋਟ ਨਸ਼ੇ ਕਰਦਾ ਹਾਂ ਕਿ ਆਪਦਾ ਆਪ ਹੀ ਕਿਹਾ ਸੀ ਵੀ ਆਪਾਂ ਨਸ਼ੇ ਕਰਦੇ ਹਾਂ ਪਰ ਉਹ ਆਪਾਂ ਛੱਡ ਤ ਚੁੱਕੇ ਸੀ 3 ਮਹੀਨੇ ਹੋ ਗਏ ਸੀ ਆਪਣੀ ਬਾਡੀ ਦੀ ਕਿਣਕਾ ਮਾਤਰ ਵੀ ਨਿਸ਼ਾਨੀ ਸੀ ਇੱਕ ਮੋਰਫਿਨ ਨੂੰ ਨੇ ਨਸ਼ਾ ਦੱਸ ਕੇ ਪ੍ਰਚਾਰਿਆ ਵੀ ਜੋਟੇ ਨਾਲ ਲੋਕ ਟੁੱਟੇ ਨਾ ਲੋਕਾਂ ਹੀ ਮੇਰਾ ਬਾਹਰ ਚੜ ਕੇ ਹੱਤ ਇਹਦੇ ਮਗਰ ਨਹੀਂ ਲੱਗੇ ਤੇ ਆਹ ਦੇਖ ਲਓ ਉਹ ਕਹਿੰਦੇ ਹੁੰਦੇ ਆ ਮਰਦਾਨੇ ਆ ਦੇਖੀ ਚੱਲ ਰੰਗ ਕਰਤਾਰ ਦੇ ਆਪ ਹੀ ਮਰ ਜਾਂਦੇ ਦੂਜਿਆਂ ਨੂੰ ਮਾਰਦੇ ਹਾਲਾਂ ਤੇ ਇਹ ਸਸਪੈਂਡ ਹੀ ਹੋਇਆ ਮੈਂ ਤਾਂ ਕਹਿੰਦਾ ਡੈਸਮਸ ਹੋਣਾ ਚਾਹੀਦਾ ਆ ਤੁਹਾਡੇ ਸਿਮਸ ਇਹ ਜਾਂ ਪ੍ਰੈਸਟਾਫਸਰ ਕਿੱਥੋਂ ਨਸ਼ਾ ਰੋਕ ਲੈਣਗੇ ਹੋਰ ਵੀ ਇਹਦੇ ਕੋਈ ਵੱਡੇ ਗਵਰ ਸਾਹਮਣੇ ਨਹੀਂ ਆਉਂਦੇ ਆ ਫੜਿਆ ਗਿਆ ਕਿੱਡਾ ਵੱਡਾ ਅਫਸਰ ਹੈ 26 ਤਰੀਕ ਨੂੰ 26 ਅਪ੍ਰੈਲ ਨੂੰ ਇਹ ਵਿਜੀਲੈਂਸ ਦਾ ਮੁਖੀ ਲਾਇਆ ਸੀ ਹਣਾ ਜੀ ਤੇ ਆ ਅੱਜ ਦਾ ਦਿਨ ਨੂੰ ਕੁਝ ਨਹੀਂ ਹੋਇਆ ਵਿਜੀਲੈਂਸ ਦਾ ਮੁਖੀ ਹੋ ਕੇ ਜਿਹਨੇ ਲੋਕ ਫੜਨੇ ਸੀ ਰਿਸ਼ਵਤ ਖੋਰ ਫੜਨੇ ਸੀ ਉਹ ਖੁਦ ਹੀ ਫੜਿਆ ਗਿਆ ਜੀ ਇਹ ਮੈਂ ਤੁਹਾਨੂੰ ਇਹਦੀ ਤਾਜੀ ਉਹ ਦਿਖਾਉਣਾ ਹੈ ਫੋਟੋ ਦਿਖਾਉਣਾ ਹੈ ਆ ਇਹ ਬੰਦਾ ਹੈ ਕਿੱਡਾ ਇਹ ਕਿੰਨਾ ਸੋਹਣਾ ਮਾਂ ਦਾ ਪੁੱਤ ਕਿੰਨਾ ਸੋਹਣਾ ਹੀ ਇਹ ਵਰਦੀ ਪਾਈ ਹੋਈ ਲੱਗਦੀ ਹੈ ਪਰ ਕੁਝ ਕਹਿ ਸਕਦਾ ਹੈ ਰਿਸ਼ਵਤ ਖੋਰ ਤੇ ਭ੍ਰਿਸ਼ਟਾਚਾਰ ਹੈ ਸਸਪੈਂਡ ਹੀ ਕਰ ਦੇਣ ਯਾਰ ਇਹਨਾਂ ਨੂੰ ਪਤਾ ਨਹੀਂ ਕਿਉਂ ਕਿਸਮਿਸ ਕਿਉਂ ਨਹੀਂ ਕਰਦੇ ਇਹਨਾਂ ਨੂੰ ਐਡੀ ਵੱਡੀ ਨੌਕਰੀ ਐਡੀ ਵੱਡਾ ਰਜਦੇ ਨਹੀਂ ਇਹ ਹੁਣ ਸੋਨ ਨੂੰ ਮੈਂ ਪੁੱਛਦਾ ਜੀ ਸੋਨ ਨੂੰ ਸੋਨ ਨੂੰ ਕਿਨੇ ਲੁਕਾਰ ਦੇਤਾ ਰਿਸ਼ਵਤ ਲੈਣ ਦਾ ਸੋਡੋ ਡੋਪ ਟੈਸਟ ਕੌਣ ਕਰੂਗਾ ਜੀ ਮੈਂ ਹੁਣ ਇਹਦੀ ਫੋਟ ਤੋ ਪੁੱਛ ਸਕਦਾ ਵੈਸਤਾ ਮੈਂ ਇਹਨੂੰ ਫੋਨ ਵੀ ਕਰਿਆ ਜੇਲ੍ਹ ਤੋਂ ਬਾਹਰ ਆ ਕੇ ਜਦੋਂ ਮੈਂ ਜੇਲ੍ਹ ਤੋਂ ਬਾਹਰ ਆ ਕੇ ਫੋਨ ਵੀ ਕਰਿਆ ਸੀ ਗੋਣ ਗੋਣ ਜੀ ਕਰਨ ਲੱਗ ਗਿਆ ਸੀ ਉਹ ਮੇਰੇ ਕੋਲ ਰਿਕਾਰਡਿੰਗ ਵੀ ਪਈਆ ਪੁਰਾਣੇ ਫੋਨ 'ਚ ਮੈਂ ਹੁਣ ਕਰਾਈ ਮੈਂ ਤੁਸੀਂ ਮੇਰੀ ਮੇਰੇ ਉਜ ਤਾਂ ਕੋਈ ਐ ਕੋਈ ਇਹਦਾ ਨਸ਼ਾ ਆਈ ਨਹੀਂ ਸੀ ਕੱਲੀ ਮੋਰਫਨ ਆਈ ਸੀ ਮੋਰਫਨ ਤਾਂ ਮੈਂ ਇਹਵਲ 25 ਦੀ ਗੋਲੀ ਨਾਲ ਵੀ ਆ ਜਾਂਦੀ ਹੈ ਹੁਣ ਇਹ ਆਪ ਡੋਪ ਟੈਸਟ ਕਰਵਾ ਸਕਦਾ ਸਵੇਰੇ ਆਪ ਦਾ ਜਾਂ ਜਿਹੜੇ ਇਹਨਾਂ ਦੇ ਭਗਵੰਤ ਮਾਨ ਮੁੱਖ ਮੰਤਰੀ ਨੇ ਲਹਿਰ ਸ਼ੁਰੂ ਕਰੀ ਐ ਇਹ ਡੋਪ ਟੈਸਟ ਕਰਵਾ ਸਕਦਾ ਜਾਂ ਜਿਹੜੇ ਇਹਨਾਂ ਦੇ ਸਾਰੇ ਪੁਲਿਸ ਮੈਂ ਕਹਿੰਦਾ ਸਾਰੇ ਪੁਲਿਸ ਮੈਂ ਕਹਿੰਦਾ ਡੋਪ ਟੈਸਟ ਕਰਵਾਇਆ ਜਾਵੇ A to Z ਦਾ ਜੇ 40% ਚਿੱਟੇ ਵਾਲੇ ਨਾ ਆਏ ਤਾਂ ਕਹੀਂ ਸੋ ਭਾਈ ਮੈਂ ਦਿਨ ਰਾਤ ਮਾਲਾ ਫੇੜਦਾ ਐ ਅੰਤ ਹੋਊਗਾ ਨਸ਼ੇ ਦਾ ਇਹ ਬਲਾਈ ਕਿਹਦਾ ਹੋਣੀ ਹੋਣਾ ਹੁਣ ਹੋ ਜੇ ਦੇਰ ਹੋ ਜਾ ਸਵੇਰ ਹੋ ਜਾ ਨਹੀਂ ਬਾਬੇ ਨਾਲ ਕੀ ਦਰਗਾਹ ਤਾਂ ਇਹਨਾਂ ਤੋਂ ਹਿਸਾਬ ਲਵਾਂਗੇ ਸਾਹਮਣੇ ਕਿਹੜਾ ਅਕਲ ਦੀ ਆਪਾਂ ਆਮ ਜੇ ਬੰਦੇ ਆਪਾਂ ਕੋਈ ਵਾਲੇ ਰਾਜ ਰਾ ਦੇਖ ਜਿਦੋਂ ਦਾ ਜਿੱਦੇ ਮੈਨੂੰ ਫੜਦੇ ਨੇ ਇਹ ਜਿਹੜੇ ਬੰਦੇ ਆਪਣੇ ਚਾਉਂਦੇ ਸੀ ਉਹਦਾ ਕੀ ਜਲੂਸ ਨੇ ਕਰ ਰੱਖਿਆ ਕਿਥੋਂ ਘੁੰਮ ਕੇ ਕਿੱਡਾ ਪੜਿਆ ਲਿਖਿਆ ਮੁੰਡਾ ਸੀ ਆਮ ਕਰਦਾ ਗਰੀਬ ਕਰਦਾ ਸੀ ਕਿੱਡੇ ਉਹਦੇ ਸਟਾਰ ਲੱਗੇ ਸੀਗੇ ਉਹਦਾ ਕਸੂਰ ਸਿਰਪੈ ਇੰਨਾ ਸੁਣੇ ਮੇਰੇ ਬਾਹਰ ਲੱਟਾਂ ਮਾਰੀਆਂ ਸੀ ਮੈਂ ਉਹਦੇ ਹੱਥ ਮੰਨੇ ਸੀ ਮਹਾਬਾਈ ਆ ਤੂੰ ਕਦੇ ਬਾਪ ਤੇ ਇਹ ਗੱਲ ਉਹਨੂੰ ਮੈਂ ਕਹੀ ਸੀ ਪੁੱਛ ਲਈ ਹੁਣ ਉਹ ਪੀਓ ਸਟਾਫ ਚ ਲੱਗ ਰੱਖਿਆ ਤੇ ਇਲਜ਼ਾਮ ਲਾ ਰਿਹਾ ਬੰਦਾ ਹਲਾ ਗਿਆ ਆਪਾ ਉਹ ਬੰਦੇ ਦੀ ਵੀ 100 100 ਰੁਪਏ ਦੇ ਹਨਾ ਇੱਕ ਨੰਬਰ ਫਿਰ ਜਿਹਨੇ ਮੇਰੇ ਘਸੌਨ ਮਾਰੇ ਸੀ ਮੇਰੇ ਪਿਓ ਨੂੰ ਧੱਕੇ ਦਿੱਤੇ ਸੀ ਬੂਹਾ ਫੜ ਗਿਆ ਜਿਹੜਾ ਆਪਣੇ ਘਰੇ ਆਇਆ ਸੀ ਦੋ ਠੀਕ ਹੈ ਤੀਜਾ ਬਾਬਰਾ ਉਹਦਾ ਪਟਿਆਲੇ ਕੀ ਹਾਲ ਹੋ ਗਿਆ ਹੁਣ ਇਹਦੇ ਚ ਵੀ ਨਾਂ ਜੁੜਦਾ ਸੀ ਕੜਾਤਾ ਆ ਮੈਡਮ ਦਾ ਤਿੰਨ ਚੌਥਾ ਹਾਂ ਹੋ ਗਿਆ ਹੋਰ ਵੀ ਇੱਕ ਦੋ ਨੇ ਛੋਟਿਆਂ ਨੂੰ ਆਪਾਂ ਕੁਝ ਕਹਿੰਦੇ ਆ ਵੱਡੇ ਲੈਵਲ ਦੇ ਨੇ ਇਹ ਤਾਂ ਇਹ ਇਹ ਕਿਉਂ ਨੇ ਇਹ ਮਾਮਾ ਦੀਆਂ ਦੁਆਵਾਂ ਅੰਦਰਾਂ ਦੁਆਵਾਂ ਮੰਨਦੀਆਂ ਸੀ ਮਾਮਾ ਦੀਆਂ ਕੱਲ ਕੱਲ ਮੇਰੇ ਕੋਲ ਚਾਰ ਮਾਮਾ ਆਈਆਂ ਨੇ ਮੈਨੂੰ ਕਹਿੰਦੇ ਬਾਈ ਸਾਡੇ ਘਰੇ ਆ ਜਾ ਮੜਿਆ ਸਾਡਾ ਮੁੰਡਾ ਤੇਥੋਂ ਡਰਜੂ ਬਸ ਤੂੰ ਉਹਨੂੰ ਡਰਾਇਆ ਮਾਂ ਕਿਵੇਂ ਮਾਤਾ ਬਈ ਐਂ ਟੀਕੇ ਲਾਈਆਂ ਦਾ ਸਾਡੇ ਸਾਹਮਣੇ ਜਦੋਂ ਉਹਦਾ ਲਹੂ ਨਿਕਲਦਾ ਮੇਰਾ ਦਿਲ ਨੁੱਚੜਦਾ ਮਾਂ ਮਾਂ ਸਾਹਮਣੇ ਦਾ ਪੁੱਤ ਟੀਕਾ ਲਾਵੇ ਯਾਰ ਤੁਸੀਂ ਖੁਦ ਮੇਜਨ ਕਰਕੇ ਦੇਖੋ ਤੇ ਮਾਂ ਵਿਚਾਰੀ ਕੱਲੀ ਨੌਕਰੀ ਕੋਈ ਪੋਚੇ ਲਾਉਂਦੀ ਆ ਤਾਂ ਮੇਰਾ ਦਿਲ ਰੋ ਮੈਂ ਖਿਆ ਮਾਂ ਤਾਂ ਮੈਂ ਕੀ ਕਰਾਂ ਹੁਣ ਮੇਰਾ ਦਿਲ ਰੋਣ ਆ ਜਾਂਦਾ ਫੇਰ ਕੋਈ ਨਸ਼ਾ ਵਿਕਦਾ ਹੈ ਹਰ ਥਾਂ ਨਸ਼ਾ ਵਿਕਦਾ ਹੈ ਉਹੀ ਬੰਦੇ ਉਹ ਮਾਨਸਾ ਮੇਡੀਕਲ ਸੀ ਧੌਣਗਾ ਪੋਠੀ ਕੱਲ ਫੇਰ 1850 ਕੋ ਤੋਂ ਸ਼ਰਾਬ ਫੜੀ ਗਈ ਆ 6 ਮਹੀਨੇ ਪਹਿਲਾਂ ਪਤ ਕਿੰਨੀ ਫੜੀ ਗਈ ਸੀ ਉਦੋਂ ਕਿੰਨੀ 5000 ਡੱਬਾ ਕੇ 6000 ਡੱਬਾ ਮੁਸੇ ਫੜਿਆ ਗਿਆ ਸੀ ਗੋਲੀਆਂ ਵੇਚ ਬੇਚ ਅਰਬਾਂ ਬਤੀ ਹੋਏ ਉੱਤੋਂ ਸਰਕਾਰ ਦੇ ਪਰਚੇ ਤਾਂ ਕੀ ਪਾਉਣੇ ਸੀ ਲਿਫਸਸ ਦੇ ਰੱਖਿਆ ਨੇ ਪਿਸਤੌਲਾਂ ਦੇ ਤੇ ਠੇਕੇ ਦੇਤੇ ਉਹਨਾਂ ਗੱਡੀਆਂ ਚੋਂ ਨਾ ਛੱਡੋ ਉਹ ਇਹਨਾਂ ਦੀ ਬੰਦੇ ਸੀ ਇਹਨਾਂ ਨੇ ਇਹਨਾਂ ਦਾ ਡੀਐਸਪੀ ਸੀ ਉਹਨੂੰ ਰੱਖਿਆ ਹੋਇਆ ਇੱਕ ਸਾਰੀ ਮਾਨਸਾ ਚ ਰਿਹਾ ਸੀ ਉਹ ਵੀ ਫਸੂ ਫਸ ਉਹ ਵੀ ਗਿਆ ਸੀ ਮੁਖਸਰ ਗੱਲ ਕਰ ਉਹ ਵਕੀਲ ਨੇ ਉੱਤਾ ਕਰ ਗਿਆ ਉਹ ਵੀ ਨਹੀਂ ਉਹ ਵੀ ਫਸ ਗਿਆ ਸੀ ਉਹਦਾ ਵਕੀਲ ਨੇ ਉੱਤਾ ਕਰ ਗਿਆ ਹੰਜੀ ਉਹ ਕੋਲ ਉੱਥੇ ਜਾ ਕੇ ਆਪਾਂ ਜ਼ੁਲਮ ਸਹਿ ਹੈ ਬੇਇੱਜ਼ਤੀ ਵੀ ਸਹੀ ਹੈ ਬੇਇੱਜ਼ਤੀ ਇੱਕ ਵਾਰ ਸੇ ਇਹ ਕਹੇ ਟੀਵੀ ਚੈਨਲਾਂ ਤੇ ਹੋਇਆ ਸੀ ਲਾਈਵ ਉਹ ਹੀ ਟੀਵੀ ਚੈਨਲ ਅੱਜ ਆ ਦੇਖ ਜਿਹੜਾ ਟੀਵੀ ਚੈਨਲ ਇਹਨੂੰ ਦਿਖਾ ਰਿਹਾ ਸੀ ਉਹੀ ਟੀਵੀ ਚੈਨਲ ਇਹਦੀ ਖਬਰ ਚਲਾ ਰਿਹਾ ਹੈ ਅੱਜ ਵੀ ਇਹ ਸਸਪੈਂਡ ਹੋ ਗਿਆ ਫਿਰ ਭਾਈ ਨਿਊਜ਼ ਆਇਓ ਉਦੋਂ ਤੁਸੀਂ ਮੇਰੀ ਖਬਰ ਚਲਾਈ ਸੀ ਆ ਦੇਖ ਹਾਂ ਐਕਸ਼ਨ ਲੈ ਲਿਆ ਏ ਤੇ ਐਕਸ਼ਨ ਇਹ ਤੁਸੀਂ ਕਹਿ ਕਿਓ ਕਿ ਜ਼ਬਰਦਸਤ ਐਕਸ਼ਨ ਹੈ ਔਰ ਐਕਸ਼ਨ ਇਸ ਨਿਸ਼ਚਿਤਤਾ ਕੀ ਜਿਹੜੇ ਵਿਜਲੈਂਸ ਦੀ ਸਭ ਤੋਂ ਵੱਡੀ ਕੁਰਸੀ ਦੇ ਉੱਤੇ ਜਾ ਰਿਹਾ ਸੀ ਨਿਊ ਚੈਨਲ ਤੇ ਇਹ ਚੌੜਾ ਹੋ ਹੋ ਕਹਿ ਰਹੀ ਸੀ ਬਰਵੰਦਰ ਝੋਟਾ ਅੱਛਾ ਹੋਵੇ ਐਂਕਰ ਨੇ ਨੂੰ ਐ ਨਹੀਂ ਪੁੱਛਿਆ ਇੱਕ ਐਂਕਰ ਹੇ ਰੱਖ ਰੱਖੇ ਨੇ ਵੀ ਇਹ ਚ ਸਬਟਾਈਟਲ ਬਣੇ ਨੇ ਦੋ ਟੈਸਟ ਚ ਵੀ ਇਹ ਭਾਈ ਗੱਲਾ ਮੋਰਫਿਨ ਹੈ ਬਸ ਉਹ ਫਿਰ ਤੈਨੂੰ ਪਤਾ ਹੁਣ ਦੇਖਿਆ ਆ ਚੱਲਦਾ ਪੱਤਰਕਾਰਤਾ ਦਾ ਮੁਹੰਮਦ ਮੁਹਾਜ ਚੱਲੀ ਜਾਂਦਾ ਆ ਆਪਾਂ ਤਾਂ ਡਰ ਰਾਤ ਅਰਦਾਸ ਕਰਦੇ ਆ ਇਕੱਲੇ ਇਹ ਨਹੀਂ ਕਿ ਜਿੰਨਾ ਜਿਹੜੇ ਪਾਪੀ ਨੇ ਨਸ਼ਾ ਭਕਿਓਂ ਸ਼ਾਮਿਲ ਨਹੀਂ ਕਿ ਕਿਤੋਂ ਦੇ ਵੀ ਹੋਣ ਤੇ ਕਿੱਡੇ ਵੀ ਵੱਡੇ ਹੋਣ ਆਪਾਂ ਨੂੰ ਤਾਂ ਇਹ ਮਾਰ ਹੀ ਪਿਆ ਇਹਨਾਂ ਨੇ ਮਾਰਨ ਕੀ ਆਪਾਂ ਨੂੰ ਹੁਣ ਡਰਤਾ ਕੋਈ ਹੈ ਨਹੀਂ ਆਪਾਂ ਤਾਂ ਬੱਬੋ ਕੇ ਬੋਲਾਂਗੇ ਹੁਣ ਇਹਨਾਂ ਨਾਲ ਹੁਣ ਤਾਂ ਲੜ ਨਹੀਂ ਸਕਦੇ ਯਾਰ ਜਵਾਨ ਨਾਲ ਤਾਂ ਲੜ ਸਕਦੇ ਆ ਉਹ ਮੇਰਾ ਸੱਚੇ ਪਾਸ਼ਾ ਕਾਲਪੁਰਖ ਹੈਗਾ ਮੈਂ ਉਹਦੇ ਅੱਗੇ ਦਰਵਾ ਦੁਆ ਕਰਦਾ ਭਾਈ ਸੱਚੇ ਦਿਲੋਂ ਕਰਦਾ